ਮਸ਼ੀਨ ਲਾਈ ਆ ਬਾਈ।
ਹਾਂਜੀ।
ਜਿਹੜੇ ਗੰਨੇ ਆ, ਕਹਿੰਦੇ ਤੁਸੀਂ ਉਹਦੇ ਵਿੱਚ ਬਰਫ਼ ਵੀ ਨਹੀਂ ਪਾਉਂਦੇ ਹੈਗੇ, ਹਨਾ ਜੀ?
ਨਹੀਂ ਪਾਉਂਦੇ ਜੀ।
ਮਸ਼ੀਨ ਵੀ ਤੁਹਾਡੀ ਬੜੀ ਵਧੀਆ ਵਾ, ਇੱਕ ਵਾਰੀ ਹੋਈ ਜਦੋਂ ਗੰਨਾ ਵਿੱਚ ਦੀ ਪਾਉਂਦੇ ਹੋ, ਪੂਰਾ ਐਨ ਵਧੀਆ ਤਰੀਕੇ ਨਾਲ ਜੂਸ ਕੱਢ ਦਿੰਦੇ ਆ।
ਹਾਂਜੀ। ਹਾਂਜੀ। ਇੱਕ ਵਾਰੀ ਕੱਢਦੀ ਹੈ। ਅਸੀਂ ਗੰਨੇ ਛਿੱਲ ਕੇ ਹੀ ਕੱਢਦੇ ਹਾਂ, ਅਸੀਂ ਜੂਸ ਕੱਢਦੇ ਹਾਂ, ਰਸ ਨਹੀਂ ਬਣਾਉਂਦੇ।
ਠੀਕ ਹੈ ਜੀ।
ਗੰਨੇ ਰਸ ਦੀ ਹੋਈ ਅਸੀਂ ਕੁਲਫੀ ਜਮਾਉਂਦੇ ਹਾਂ, ਉਹੀ ਅਸੀਂ ਪਾਉਂਦੇ ਹਾਂ, ਆਪ ਹੀ ਤਿਆਰ ਕਰਦੇ ਜੀ।
ਹਾਂਜੀ, ਆਪ ਹੀ ਤਿਆਰ ਕਰਦੇ ਹੋ?
ਕੰਮ ਇਹੀ ਆ, ਲੋਕਾਂ ਨੂੰ ਵਧੀਆ ਚੀਜ਼ ਪ੍ਰੋਵਾਈਡ ਕਰਾਉਣਾ, ਅਸਲੀ ਚੀਜ਼ ਕਰਾਉਣਾ, ਮਾੜੀ ਨਹੀਂ। ਵੀ ਅਸੀਂ ਚੁਸਕੀ ਤਿਆਰ ਕਰਨੀ ਆ, ਕੋਈ ਉਹਦੇ ਵਿੱਚ ਹੋਰ ਚੀਜ਼ ਕੈਮੀਕਲ ਨਹੀਂ ਪਾਉਣਾ, ਜੋ ਵੀ ਆਪਣੇ ਫਲ ਆ ਉਹਦਾ ਜੂਸ ਕੱਢ ਕੇ ਹੀ ਪਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਹਮੇਸ਼ਾ ਇਹੀ ਉਪਰਾਲਾ ਹੁੰਦਾ ਕਿ ਜਦੋਂ ਵੀ ਕੋਈ ਸਾਡਾ ਭਰਾ punjab ਦੀ ਧਰਤੀ ਦੇ ਉੱਪਰ ਜਦੋਂ ਕੋਈ ਕੰਮ ਸ਼ੁਰੂ ਕਰਦਾ ਤਾਂ ਅਸੀਂ ਵੀ ਉਹਨੂੰ ਸਹਿਯੋਗ ਕਰਨਾ ਬਣਦਾ। ਤਾਂ ਅੱਜ ਅਸੀਂ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਬਕਾਇਦਾ ਜਿਹੜੇ ਲੰਮੇ ਸਮੇਂ ਤੋਂ ਅਸੀਂ ਤੁਸੀਂ ਪੜ੍ਹਦੇ ਰਹੇ ਹੋ ਵੀ ਖਬਰਾਂ ਲਾਉਂਦੇ ਰਹੇ ਹਾਂ ਮਾਰਗ ਦੀਆਂ ਵੀ ਬੋਰਡ ਟੁੱਟੇ ਹੋਏ ਨੇ, ਅੱਜ ਉਹ ਬੋਰਡ ਲਿਖਣੇ ਸ਼ੁਰੂ ਹੋ ਗਏ ਸੀ। ਅਸੀਂ ਚੈੱਕ ਕਰਦੇ ਫਿਰਦੇ ਸੀ ਤਾਂ ਖੰਡੂਰ ਪਿੰਡ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਆ, ਉਹਨਾਂ ਨੇ ਆਹ ਗੰਨੇ ਦਾ ਬਕਾਇਦਾ ਮਸ਼ੀਨ ਲਾਈ ਹੋਈ ਆ, ਤਾਂ ਜੂਸ ਤਿਆਰ ਕਰਦੇ ਨੇ। ਕਈ ਵੀਰ ਕਹਿੰਦੇ ਆ ਜੂਸ ਨਹੀਂ ਕਹਿਣਾ, ਰਸ ਕਹਿਣਾ। ਤਾਂ ਬਾਈ ਨੇ ਕੋਲੇ ਜਦੋਂ ਗੱਲ ਹੀ ਸ਼ੁਰੂ ਕੀਤੀ ਆ, ਉਹ ਕਹਿੰਦਾ ਮੈਂ ਤਾਂ ਬਾਈ ਕਹਿੰਦਾ ਜੂਸ ਕੱਢਦਾ ਗੰਨੇ ਦਾ। ਤਾਂ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਸ਼ੀਨ ਲਾਈ ਆ ਬਾਈ।
ਹਾਂਜੀ।
ਜਿਹੜੇ ਗੰਨੇ ਆ, ਕਹਿੰਦੇ ਤੁਸੀਂ ਉਹਦੇ ਵਿੱਚ ਬਰਫ਼ ਵੀ ਨਹੀਂ ਪਾਉਂਦੇ ਹੈਗੇ, ਹਨਾ ਜੀ?
ਨਹੀਂ ਪਾਉਂਦੇ ਜੀ, ਨਹੀਂ ਪਾਉਂਦੇ।
ਜੂਸ ਬਣਾਉਂਦੇ ਹੋ ਵਧੀਆ ਤਰੀਕੇ ਨਾਲ ਗੰਨੇ ਦਾ।
ਹਾਂ, juice ਬਣਾਉਂਦੇ ਵਧੀਆ ਤਰੀਕੇ ਹਾਂਜੀ।
ਤਾਂ ਮਸ਼ੀਨ ਵੀ ਤੁਹਾਡੀ ਬੜੀ ਵਧੀਆ ਵਾ, ਇੱਕ ਵਾਰੀ ਹੋਈ ਜਦੋਂ ਗੰਨਾ ਵਿੱਚ ਦੀ ਪਾਉਂਦੇ ਹੋ, ਪੂਰਾ ਐਨ ਵਧੀਆ ਤਰੀਕੇ ਨਾਲ ਜੂਸ ਕੱਢ ਦਿੰਦੇ ਆ।
ਹਾਂਜੀ। ਹਾਂਜੀ। ਇੱਕ ਵਾਰੀ ਕੱਢਦੀ ਹੈ ਜੀ।
ਹਾਂਜੀ, ਇੱਕ ਵਾਰੀ ਕੱਢ ਦਿੰਦੀ ਆ।
ਹਾਂਜੀ।
ਤਾਂ ਬਰਫ਼ ਨਹੀਂ ਪਾਉਂਦੇ ਤੇ ਫਰਿੱਜ ਦੇ ਬਕਾਇਦਾ ਗੰਨੇ ਨਾ ਜਿਹੜੇ ਨੇ ਛਿੱਲ ਕੇ ਰੱਖੇ ਹੋਏ ਨੇ।
ਸਾਡੀ ਕੁਲਫੀ ਜਮਾਉਂਦੀ ਆ। ਹਾਂਜੀ। ਹਾਂਜੀ, ਛਿੱਲ ਕੇ ਰੱਖਦੇ ਹਾਂ।
ਇਦਾਂ ਤਾਂ ਜਾਂਦੀ ਪਹਿਲੀ ਵਾਰੀ ਦੇਖਿਆ ਬਾਈ।
ਨਹੀਂ ਜੀ, ਪਹਿਲੀ ਵਾਰੀ ਆ ਜੀ, ਅਸੀਂ ਗੰਨੇ ਛਿੱਲ ਕੇ ਹੀ ਕੱਢਦੇ ਹਾਂ, ਅਸੀਂ ਜੂਸ ਕੱਢਦੇ ਹਾਂ, ਰਸ ਨਹੀਂ ਬਣਾਉਂਦੇ।
ਹਾਂਜੀ, ਠੀਕ ਹੈ ਜੀ। ਤਾਂ ਦੂਜੇ ਮੈਂ ਸੀ ਬਾਈ ਜੀ ਦੇਖਿਆ, ਜਦੋਂ ਤੁਸੀਂ ਰਸ ਕੱਢ ਕੇ ਗਲਾਸਾਂ ਦੇ ਵਿੱਚ ਪਾਇਆ ਤਾਂ ਬਕਾਇਦਾ ਤੁਸੀਂ ਇੱਕ ਕੁਲਫੀ ਵੀ ਪਾਈ ਆ।
ਹਾਂਜੀ। ਹਾਂਜੀ। ਹਾਂਜੀ, ਉਹ ਗੰਨੇ ਰਸ ਦੀ ਹੋਈ ਅਸੀਂ ਕੁਲਫੀ ਜਮਾਉਂਦੇ ਹਾਂ, ਉਹੀ ਅਸੀਂ ਪਾਉਂਦੇ ਹਾਂ, ਆਪ ਹੀ ਤਿਆਰ ਕਰਦੇ ਜੀ।
ਹਾਂਜੀ, ਆਪ ਹੀ ਤਿਆਰ ਕਰਦੇ ਹੋ? ਇਹ ਦੇਖੋ, ਬਹੁਤ ਵੱਡਾ ਉਪਰਾਲਾ ਬਾਈ ਦਾ। ਗੰਨੇ ਦੇ ਜੂਸ ਕੱਢ ਕੇ ਉਹਦੀ ਕੁਲਫੀ ਤਿਆਰ ਕੀਤੀ ਜਾਂਦੀ ਆ। ਜਦੋਂ ਇੱਥੋਂ ਗੰਨੇ ਦਾ ਰਸ ਕੱਢ ਜੂਸ ਕੱਢ ਕੇ ਗਲਾਸਾਂ ਵਿੱਚ ਪਾਇਆ ਜਾਂਦਾ ਤਾਂ ਬਾਈ ਨਾਲ ਹੀ ਫਰਿੱਜ ਚੋਂ ਲਿਆ ਕੇ ਇੱਕ ਕੁਲਫੀ ਪਾ ਦਿੰਦੇ ਆ ਇੱਕ ਗਲਾਸ ਦੇ ਵਿੱਚ। ਤਾਂ ਯਾਰ ਬਹੁਤ ਵਧੀਆ, ਤਾਂ ਹੁਣ ਪੀਤਾ ਤੁਹਾਡੇ ਕੋਲੋਂ ਬਹੁਤ ਸਵਾਦ ਲੱਗਿਆ। ਤਾਂ ਵਧੀਆ ਉਪਰਾਲਾ ਬਾਈ ਤੁਹਾਡਾ।
ਨਹੀਂ, ਅਸੀਂ ਸਾਡਾ ਕੰਮ ਇਹੀ ਆ ਲੋਕਾਂ ਨੂੰ ਵਧੀਆ ਚੀਜ਼ ਪ੍ਰੋਵਾਈਡ ਕਰਾਉਣਾ, ਅਸਲੀ ਚੀਜ਼ ਕਰਾਉਣਾ, ਮਾੜੀ ਨਹੀਂ।
ਬਿਲਕੁਲ ਠੀਕ ਆ। ਤੇ ਬਾਕੀ ਬਾਈ ਜਿਵੇਂ ਕੋਈ ਲੰਘਦਾ ਕਰਦਾ ਇੱਥੋਂ ਤੁਹਾਡੇ ਕੋਲੇ ਜਾਂਦਾ, ਜ਼ਰੂਰ ਸਾਡੇ ਜਿਹੜੇ ਦੇਖਣ ਵਾਲੇ ਨੇ ਉਹਨਾਂ ਨੂੰ ਪ੍ਰੋਪਰ ਐਡਰੈਸ ਦੱਸ ਦਿਓ ਬਾਈ ਜੀ, ਕਿਉਂਕਿ ਕਦੇ ਵੀ ਜਦੋਂ ਵੀ ਇੱਥੋਂ ਲੰਘਦੇ ਨੇ ਤੁਹਾਡੇ ਵੀ ਹੌਸਲੇ ਬੁਲੰਦ ਕਰਨਗੇ ਵੀਰ।
ਹਾਂਜੀ। ਹਾਂਜੀ, ਪਿੰਡ ਖੰਡੂਰ ਆ ਜੀ, ਜੋਧਾਂ ਰੋਡ ਆ, ਆਪਣੇ ਬੱਸ ਸਟੈਂਡ ਜੋਧਾਂ ਵਾਲਾ ਵੱਜਦਾ, ਉਹਦੇ ਨਜ਼ਦੀਕ ਹੈ।
ਹਾਂਜੀ ਹਾਂਜੀ। ਤੇ ਆਪਣਾ ਮੋਬਾਈਲ ਨੰਬਰ ਵੀ ਬਾਈ ਜੀ ਦੱਸ ਦਿਓ।
98766 55125, 98766 55125।
ਠੀਕ ਹੈ ਜੀ, ਠੀਕ ਹੈ ਜੀ। ਬਾਈ ਨੇ ਨੰਬਰ ਵੀ ਦੱਸਤਾ। ਖੰਡੂਰ ਇਸ ਪਾਸੇ ਜੋਧਾਂ ਰਤਨ ਤੇ ਇਸ ਪਾਸੇ ਮੋਹੀ, ਆਪਣਾ ਮੋਹੀ ਪਿੰਡ ਵੀ ਗਾਹਾਂ ਲੰਘ ਜਾਂਦਾ, ਤੇ ਇਹ ਖੰਡੂਰ ਪਿੰਡ ਵਿੱਚ ਖੜੇ ਆ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਆਪਾਂ ਖੰਡੂਰ ਪਿੰਡ 'ਚ ਐਂਟਰੀ ਕਰਦੇ ਆ ਤਾਂ ਬਾਈ ਸੱਜੇ ਹੱਥ ਹੀ ਦੇਖੋ ਬੜੀ ਸੁੰਦਰ ਇਹਨਾਂ ਨੇ ਦੁਕਾਨ ਸਜਾਈ ਆ। ਤੇ ਬਾਈ ਕਹਿੰਦੇ ਸੀਗੇ ਵੀ ਹਜੇ ਵੀਰ ਵੀਡੀਓ ਰਹਿਣ ਤੋਂ ਬਣਾਉਣ ਨੂੰ ਵੀ ਹਜੇ।
ਹਜੇ ਤਾਂ ਬਹੁਤ ਕਰਨ ਵਾਲਾ ਜੀ, ਇਹ ਤਾਂ ਸਟਾਰਟਿੰਗ ਆ ਜੀ।
ਠੀਕ ਹੈ ਜੀ। ਕਹਿੰਦੇ ਹਜੇ ਦੁਕਾਨ ਦੀਆਂ ਤਿਆਰੀਆਂ ਚੱਲ ਰਹੀਆਂ ਬਾਈ, ਕਾਫੀ ਸਮਾਨ ਸਾਡਾ ਹਜੇ ਲਿਆਉਣ ਵਾਲਾ ਪਿਆ ਵਾ, ਵੀ ਵੀਡੀਓ ਆਪਾਂ ਜਦੋਂ ਪੂਰੀ ਤਿਆਰੀ ਹੋ ਗਈ ਉਦੋਂ ਕੱਢਾਂਗੇ। ਵੈਸੇ ਕੋਈ ਗੱਲ ਨਹੀਂ, ਇੱਕ ਵਾਰੀ ਫੇਰ ਕੱਢ ਲਾਂਗੇ, ਆਪਣੇ ਘਰ ਦੀ ਖੇਤੀ ਆ ਬਾਈ, ਕੋਈ ਚੱਕਰ ਨਹੀਂ।
ਹਾਂਜੀ
ਤਾਂ ਸਾਡਾ ਦੱਸਣਾ ਫਰਜ਼ ਬਣਦਾ ਸੀਗਾ ਕਿ ਸਾਡੇ ਜਿਹੜੇ ਨੌਜਵਾਨ ਨੇ ਬਾਈ ਇੱਥੇ ਪੰਜਾਬ ਦੇ ਧਰਤੀ 'ਤੇ ਰਹਿ ਕੇ ਕੰਮ ਕਰਦੇ ਆ, ਸਾਡਾ ਉਪਰਾਲਾ ਕਿ ਉਹਨਾਂ ਨੂੰ ਜ਼ਰੂਰ ਜਿਹੜੇ ਸਾਡੇ ਦੇਖਣ ਵਾਲੇ ਨੇ ਉਹਨਾਂ ਤੱਕ ਪਹੁੰਚਾਈ ਜਾਵੇ ਤਾਂ ਜੋ ਉਹ ਵੀ ਉਪਰਾਲੇ ਕਰ ਸਕਣ।
ਹਾਂਜੀ। ਠੀਕ।
ਤਾਂ ਬਾਈ ਤੁਸੀਂ ਮਗਰ ਵੀ ਗੱਲ ਕਰਦੇ ਸੀ ਤੁਹਾਡਾ ਕੋਲ ਦੂਜੇ ਦਿਖਾ ਦੋਗੇ ਜੀ ਉਹ ਵੀ?
ਡਰੈਗਨ ਫਰੂਟ ਲੱਗਿਆ ਜੀ, ਡਰੈਗਨ ਫਰੂਟ। ਹਾਂ, ਦਿਖਾ ਦਿੰਦੇ ਹਾਂ ਜੀ, ਆ ਜਾਓ ਜੀ।
ਆਓ ਜੀ।
ਇਹ ਡਰੈਗਨ ਫਰੂਟ ਆ ਜੀ, ਇਹਦੀ ਆਪਾਂ ਚੁਸਕੀ ਗੰਨਾ ਔਰ ਡਰੈਗਨ ਫਰੂਟ ਦੀ ਚੁਸਕੀ ਤਿਆਰ ਕਰਾਂਗੇ, ਉਹ ਬਣਾ ਕੇ ਕੁਲਫੀ ਚੁਸਕੀ ਤਿਆਰ ਕਰਾਂਗੇ, ਆਪ ਹੀ ਤਿਆਰ ਕਰਕੇ ਦੇਵਾਂਗੇ।
ਹਾਂਜੀ, ਠੀਕ ਹੈ ਜੀ। ਤੁਸੀਂ ਆਪ ਤਿਆਰ ਕਰਕੇ ਉੱਥੇ ਗਾਹਾਂ ਦੁਕਾਨ ਦੇ ਉੱਤੇ ਆਪਣੀ ਜਿਹੜੀ ਬਣ ਸਜਾਈ ਆ ਮੂਹਰੇ ਤੁਸੀਂ ਉਹਦੇ ਤੇ ਹੀ ਵੇਚੋਗੇ।
ਹਾਂਜੀ ਹਾਂਜੀ ਹਾਂਜੀ, ਉਹਦੇ ਵੇਚਾਂਗੇ ਜੀ।
ਕਦੋਂ ਕੁ ਫਲ ਲੱਗ ਜੂ ਬਾਈ ਜੀ ਇਹਨਾਂ ਨੂੰ?
ਇਹ 2 ਮਹੀਨੇ ਤੱਕ ਜੀ, ਜੂਨ ਦੇ ਵਿੱਚ ਲਾਸਟ ਤੱਕ ਤਿਆਰ ਹੋ ਜਾਊਗਾ।
ਅੱਛਾ ਜੀ। ਜਿਹੜਾ ਇਹਦਾ ਫਲ ਜਿਹਾ ਉਹ ਲਾਲ ਜਿਹਾ ਹੁੰਦਾ ਵਿੱਚੋਂ, ਹੈ ਨਾ ਜੀ?
ਉਹ ਹਾਂਜੀ, ਲਾਲ, ਪੂਰਾ ਲਾਲ ਆ ਜੀ, ਵਿੱਚੋਂ ਵੀ ਬਾਹਰੋਂ ਵੀ।
ਠੀਕ ਹੈ ਜੀ। ਇਹ ਕਿੰਨਾ ਟਾਈਮ ਹੋ ਗਿਆ ਬਾਈ ਜੀ ਲਾਏ ਨੂੰ, ਕਿੰਨੇ ਕੁ ਟਾਈਮ ਜੀ?
ਇਹਨੂੰ 3 ਸਾਲ ਹੋ ਗਏ ਜੀ।
3 ਸਾਲ ਹੋ ਗਏ ਪੂਰੇ।
ਹਾਂਜੀ
ਨਾਲ ਰੂੜੀ ਦਾ ਰਿਓ ਪਾਇਆ ਨਹੀਂ,
ਹਾਂ, ਰੂੜੀ ਦਾ ਰੋਹ ਆਰਗੈਨਿਕ ਆ ਜੀ, ਅਸੀਂ ਕੋਈ ਕੈਮੀਕਲ ਨਹੀਂ ਵਰਤ, ਨਹੀਂ ਵਰਤਦੇ ਜੀ ਕੋਈ ਨਾ, ਕੋਈ ਨਹੀਂ।
ਰੇ ਸਪਰੇ ਨਹੀਂ ਕਰਦੇ ਹੈ ਨਾ ਜੀ, ਕੋਈ ਦਵਾਈ ਨਹੀਂ ਪਾਉਂਦੇ ਹੈ ਨਾ ਜੀ?
ਜਿਹੜੀ ਵੀ ਅਸੀਂ ਸਪਰੇਅ ਕਰਦੇ ਹਾਂ, ਅਸੀਂ ਆਪ ਹੀ ਤਿਆਰ ਕਰਦੇ ਹਾਂ, ਔਰਗੈਨਿਕ ਕਰਦੇ ਹਾਂ। ਮੈਂ ਸਭ ਨੂੰ ਕਹਿਣਾ ਫਾਰਮਰਾਂ ਨੂੰ ਇਹ ਡਰੈਗਨ ਫਰੂਟ ਦੀ ਖੇਤੀ ਕਰਨ, ਬਹੁਤ ਹੀ ਅੱਛੀ ਖੇਤੀ ਆ, ਬਹੁਤ ਵਧੀਆ ਖੇਤੀ ਆ ਜੀ।
ਇਹ ਤੁਸੀਂ ਯੂਨੀਵਰਸਿਟੀ ਤੋਂ ਲਿਆਏ ਸੀ ਜਾਂ ਕੋਈ ਕਿੱਥੋਂ ਮਿਲਦਾ ਬਰਨਾਲੇ?
ਨਹੀਂ, ਮੈਂ ਜੀ ਇਹ ਬਰਨਾਲੇ ਤੋਂ ਲੈ ਕੇ ਆਇਆ ਸੀ, ਉੱਥੇ ਫਾਰਮਰ ਕਰ ਰਿਹਾ, ਉਹਨਾਂ ਤੋਂ, ਹਾਂ, ਉਹਨਾਂ ਤੋਂ ਟ੍ਰੇਨਿੰਗ ਲਈ ਆ, ਉਹਨਾਂ ਤੋਂ ਪੁੱਛ ਕੇ ਕੀਤਾ।
ਅੱਛਾ ਜੀ, ਉਹਨਾਂ ਤੋਂ ਪਹਿਲਾਂ ਟ੍ਰੇਨਿੰਗ ਵੀ ਲਈ ਹੋਣੀ ਹੈ ਨਾ? ਠੀਕ ਹੈ ਜੀ। ਬਹੁਤ ਧੰਨਵਾਦ ਬਾਈ ਜੀ ਸਾਨੂੰ ਜਾਣਕਾਰੀ ਦੇਣ ਲਈ।
ਹਾਂਜੀ
ਪਹਿਲਾਂ ਤਾਂ ਸੜਕ ਦੇ ਉੱਪਰ ਤੁਹਾਡਾ ਬਕਾਇਦਾ ਗੰਨੇ ਦੇ ਫਰਿੱਜ ਵਿੱਚ ਲਾ ਕੇ ਫਿਰ ਉਹਨੂੰ ਤੁਸੀਂ ਜੂਸ ਕਰਦੇ ਹੋ ਤਿਆਰ, ਕੁਲਫੀ ਵੀ ਗੰਨੇ ਤੋਂ ਤਿਆਰ ਕਰਕੇ ਦਿੰਦੇ ਹੋ ਨਾ।
ਹਾਂਜੀ ਜੀ ਹਾਂਜੀ।
ਤਾਂ ਉਦੋਂ ਬਾਅਦ ਦੇ ਵਿੱਚ ਤੁਹਾਡਾ ਇਹ ਵੀ ਵੱਡਾ ਉਪਰਾਲਾ ਵਾ, ਨੌਜਵਾਨਾਂ ਨੂੰ ਵਧੀਆ ਸੇਧ ਦੇ ਰਹੇ ਹੋ।
ਹੂੰ ਹੂੰ ਹੁਣ ਜੋ ਵੀ ਕੁਲਫੀ ਅਸੀਂ ਚੁਸਕੀ ਤਿਆਰ ਕਰਨੀ ਆ, ਕੋਈ ਉਹਦੇ ਵਿੱਚ ਹੋਰ ਚੀਜ਼ ਕੈਮੀਕਲ ਨਹੀਂ ਪਾਉਣਾ, ਜੋ ਵੀ ਆਪਣੇ ਫਲ ਆ ਉਹਦਾ ਜੂਸ ਕੱਢ ਕੇ ਹੀ ਪਾਉਣਾ।
ਠੀਕ ਹੈ, ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ।
ਹਾਂਜੀ, ਠੀਕ।
ਸੋ ਇਹ ਬਾਈ ਸਾਡੇ ਸਨ ਨਗਾਈਆ ਸਿੰਘ ਜੀ ਪਿੰਡ ਖੰਡੂਰ ਤੋਂ। ਤਾਂ ਜ਼ਰੂਰ ਸਾਡੇ ਹੋਰ ਵੀ ਜਿਹੜੇ ਸਾਥੀ ਨੇ ਉਹਨਾਂ ਨੂੰ ਵੀ ਕਿੱਤੇ ਦੇ ਨਾਲ ਜੁੜਨਾ ਚਾਹੀਦਾ, ਕਿਸੇ ਪ੍ਰਕਾਰ ਦਾ ਵੀ ਕਿੱਤਾ ਕਰ ਲਓ। ਬਾਈ ਦੇਖੋ।
ਗੰਨੇ ਦਾ ਬਕਾਇਦਾ ਜੂਸ ਕੱਢ ਕੇ ਕੁਲਫੀ ਤਿਆਰ ਕਰਕੇ ਵੀ ਸੜਕ 'ਤੇ ਬੈਠ ਕੇ ਆਪ ਵੇਚਦੇ ਨੇ, ਤਾਂ ਸਕੂਨ ਮਿਲਦਾ ਵਾ ਕਿਉਂਕਿ ਵਧੀਆ ਉਪਰਾਲਾ ਬਾਈ ਦਾ। ਤਾਂ ਇੱਧਰ ਬਾਈ ਨੇ ਦੇਖੋ ਵਧੀਆ ਫਸਲ ਬਣਾ ਕੇ ਲਾਈ ਹੋਈ ਆ ਤੇ ਕਹਿੰਦੇ ਇੱਥੋਂ ਵੀ ਇਹਨੂੰ ਤਿਆਰ ਤੇ ਕਾਫੀ ਪ੍ਰੋਜੈਕਟ ਤਿਆਰ ਕਰਕੇ ਇਸੇ ਦੁਕਾਨ ਦੇ ਵਿੱਚ ਮੂਹਰੇ ਰੋਡ 'ਤੇ ਖੜ੍ਹ ਕੇ ਵੇਚਣਗੇ। ਵੱਡਾ ਉਪਰਾਲਾ। ਬਹੁਤ ਧੰਨਵਾਦ ਜੀ ਸਾਡੇ ਨਾਲ ਜੁੜਨ ਲਈ, ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।